ਬਿਸਤ ਦੁਆਬਾ ਨਹਿਰ ਤੇ ਪਿੰਡ ਐਮਾ ਜੱਟਾਂ ਕੋਲ ਬੀਤੀ ਦੇਰ ਰਾਤ ਗੱਡੀ ਨਹਿਰ ਵਿੱਚ ਡਿੱਗਣ ਨਾਲ ਨੌਜਵਾਨ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਅਨੁਸਾਰ ਸਵੇਰੇ ਜਦੋਂ ਰਾਹਗੀਰਾਂ ਵੱਲੋਂ ਗੱਡੀ ਨਹਿਰ ਦੇ ਵਿੱਚ ਡਿੱਗੀ ਹੋਈ ਦਿਖਾਈ ਦਿੱਤੀ ਤਾਂ ਉਹਨਾਂ ਪੁਲਿਸ ਚੌਂਕੀ ਕੋਟਫਤੂਹੀ ਨੂੰ ਸੂਚਿਤ ਕੀਤਾ ਗਿਆ। ਪੜਤਾਲ ਕਰਨ ਉਪਰੰਤ ਮ੍ਰਿਤਕ ਦੀ ਪਹਿਚਾਣ ਜਤਿੰਦਰ ਸਿੰਘ ਉਰਫ ਮੌਜੀ, ਉਮਰ 28 ਸਾਲ, ਪੁੱਤਰ ਗੁਰਦੀਪ ਸਿੰਘ, ਪਿੰਡ ਪਦਰਾਣਾ ਵਜੋਂ ਹੋਈ ਹੈ। ਜਾਣਕਾਰੀ ਅਨੁਸਾਰ ਮ੍ਰਿਤਕ ਜਤਿੰਦਰ ਸਿੰਘ ਕਿਸੇ ਪ੍ਰੋਗਰਾਮ ਤੋਂ ਕੋਟਫਤੂਹੀ ਵਾਲੀ ਸਾਈਡ ਤੋਂ ਪਿੰਡ ਪਦਰਾਣਾ ਵੱਲ ਨੂੰ ਜਾ ਰਿਹਾ ਸੀ, ਤਾਂ ਜਦੋਂ ਇਹ ਐਮਾ ਜੱਟਾਂ ਕੋਲ ਪੁੱਜਾ ਤਾਂ ਧੁੰਦ ਹੋਣ ਕਾਰਨ ਗੱਡੀ ਦਾ ਸੰਤੁਲਨ ਵਿਗੜਨ ਕਾਰਨ ਗੱਡੀ ਨਹਿਰ ਦੇ ਵਿੱਚ ਡਿੱਗਣ ਉਪਰੰਤ ਪਲਟੀਆਂ ਖਾਂਦੀ ਹੋਈ ਕਾਫੀ ਦੂਰ ਤੱਕ ਜਾ ਡਿੱਗੀ। ਇਸ ਹਾਦਸੇ ਦੀ ਸੂਚਨਾ ਮਿਲਣ ਤੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ। ਇਸ ਸਬੰਧ ਦੇ ਵਿੱਚ ਸੁਖਵਿੰਦਰ ਸਿੰਘ ਐਸਆਈ, ਚੌਂਕੀ ਇੰਚਾਰਜ ਕੋਟਫਤੂਹੀ ਨੇ ਕਿਹਾ ਕਿ ਮ੍ਰਿਤਕ ਦੇਹ ਨੂੰ ਨਹਿਰ ਵਿੱਚੋਂ ਕੱਢਣ ਉਪਰੰਤ ਪੋਸਟਮਾਰਟਮ ਲਈ ਸਿਵਲ ਹਸਪਤਾਲ ਗੜਸ਼ੰਕਰ ਵਿੱਚ ਰੱਖਿਆ ਜਾ ਰਿਹਾ ਹੈ ਅਤੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੈਂ ਪਿੰਡ ਪਦਰਾਣਾ ਤੋਂ ਘਨਸ਼ਾਮ ਰਾਣਾ, ਕਿ ਜਿਹੜੇ ਸਾਡੇ ਜਤਿੰਦਰ ਸਿੰਘ, ਜਤਿੰਦਰ ਸਿੰਘ ਹੈ ਇਹਨਾਂ ਦਾ ਨਾਮ ਪੂਰਾ, ਜਿਹੜੇ ਕਿ ਬਹੁਤ ਹੀ ਹੋਣਹਾਰ ਲੜਕਾ ਸੀਗਾ ਤੇ ਟੈਕਸੀ ਦਾ ਕੰਮ ਕਰਦਾ ਸੀਗਾ, ਤੇ ਬਹੁਤ ਹੀ ਮੰਦਭਾਗੀ ਖਬਰ ਸਾਨੂੰ ਸਵੇਰੇ ਨਹਿਰ 'ਤੇ ਗੱਡੀ ਡਿੱਗਣ ਕਰਕੇ ਤੇ ਜਿਹੜਾ ਇਹ ਦੇਖਿਆ ਨਹੀਂ ਜਾ ਰਿਹਾ, ਮੁੰਡੇ ਦੀ ਡੈਥ ਹੋ ਗਈ ਹੈ, ਗੱਡੀ ਖਤਮ ਹੋ ਗਈ ਹੈ। ਸਾਡੇ ਪਿੰਡ ਦੇ ਵਿੱਚ ਪੂਰੀ ਸੋਗ ਦੀ ਲਹਿਰ ਚੱਲ ਰਹੀ ਹੈ।
ਸਾਨੂੰ 6, 6:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਗੱਡੀ ਨਹਿਰ 'ਚ ਡਿੱਗੀ ਹੈ। ਅਸੀਂ ਮੌਕੇ 'ਤੇ ਪੁੱਜੇ, ਆਣ ਕੇ ਜਿਹੜਾ ਇਹਦੇ ਜਿਹੜੇ ਡਾਕੂਮੈਂਟਸ ਚੈੱਕ ਕੀਤੇ ਆ, ਚੈੱਕ ਕਰਕੇ ਜਿਹੜਾ ਉਹਦਾ ਨਾਂ ਜਤਿੰਦਰ ਸਿੰਘ ਸਨ of Gurdeep Singh, ਵਾਸੀ ਪਧਰਾਣਾ, ਥਾਣਾ ਗੜ੍ਹਸ਼ੰਕਰ ਦਾ ਜਿਹੜਾ ਇਹ ਵਾਸੀ ਸੀਗਾ, ਇਹਦੇ ਘਰ ਇਨਫੋਰਮ ਕਰ ਦਿੱਤਾ। ਇਹਦੇ ਵਾਰਸ ਆ ਰਹੇ ਤਾਂ ਫਿਰ ਜੋ ਬਣਦੀ ਕਾਰਵਾਈ ਕਰ ਦਾਂਗੇ। ਇਹ ਧੁੰਦ ਦੇ ਵਿੱਚ ਸ਼ਾਇਦ ਹੋ ਸਕਦਾ ਵੀ ਨਹੀਂ ਸੜਕ ਕਲੀਅਰ ਹੋਈ ਕਰਕੇ ਨਾ ਨਹਿਰ ਦੇ ਵਿੱਚ ਗੱਡੀ ਡਿੱਗ ਗਈ ਸੀ, ਤਾਂ ਬਹੁਤ ਜ਼ਿਆਦਾ ਹਾਦਸਾ ਵੱਡਾ ਹੋ ਗਿਆ।
ਸਰ, ਨਹਿਰ 'ਚ ਡਿੱਗ ਕੇ ਵੀ ਮਤਲਬ ਕਾਫੀ ਦੂਰ ਤੱਕ ਪਹੁੰਚੀ ਗੱਡੀ ਇਹ?
ਗੱਡੀ ਹੋ ਸਕਦਾ ਕਾਫੀ ਤੇਜ਼ ਹੋਵੇ, ਇਹ ਨਹੀਂ ਹੁਣ ਇਸ ਬਾਰੇ ਤਾਂ ਨਹੀਂ ਪਤਾ ਸਾਨੂੰ, ਪਰ ਕਾਫੀ ਤੇਜ਼ੀ ਕਹਿ ਸਕਦੇ ਹਾਂ, ਕਾਫੀ ਦੂਰ ਤੋਂ ਕਾਫੀ ਦੂਰ ਤੱਕ ਗੱਡੀ ਆਈ ਘਿਸੜਦੀ ਘਿਸੜਦੀ ਨਹਿਰ ਦੇ ਵਿੱਚ। ਹਾਂ, ਗੱਡੀ ਘਟਾਣੇ ਆ, ਡੈੱਡ ਬੋਡੀ ਨੂੰ ਜਿਹੜੀ ਹੈ ਉੱਥੇ ਭੇਜ ਕੇ ਜੋ ਬਣਦੀ ਕਾਰਵਾਈ ਜਿਹੜੀ ਅਮਲ ਵਿੱਚ ਲਿਆਵਾਂਗੇ ਜੋ ਕਾਨੂੰਨ।